ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੋਕ ਸਭਾ ਹਲਕਾ ਫਰੀਦਕੋਟ ਦੇ ਪਿੰਡ ਬਾਜੇਕੇ ਪਹੁੰਚੇ ਹਾਂ। ਇੱਥੋਂ ਦੇ ਲੋਕਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਇਲੈਕਸ਼ਨ ਆ ਰਿਹਾ ਹੈ, ਇਹ ਆਉਣ ਵਾਲੇ ਦਿਨਾਂ ਦੇ ਵਿੱਚ ਕਿਹਦੀ ਸਰਕਾਰ ਦੇਖਣਾ ਚਾਹੁੰਦੇ ਆ। ਸ- ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ?
ਅ, ਵੀਰ ਜੀ, ਕੀ ਨਾਂ ਜੀ ਆਪਣਾ?
ਕਾਰਜ ਸਿੰਘ ਜੀ।
ਰਾਜਾ ਸਿੰਘ ਜੀ।
ਹਾਂਜੀ।
ਅ, ਕੀ ਤੁਹਾਨੂੰ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਹਦੀ ਸਰਕਾਰ ਆ ਸਕਦੀ ਹੈ?
ਸਾਡੇ ਪਿੰਡ ਤਾਂ ਫਿਲਹਾਲ ਹੀ ਆਮ ਆਦਮੀ ਦੀ ਹੈ ਜੀ।
ਆਮ ਆਦਮੀ ਦੀ।
ਹਾਂਜੀ।
ਆ ਆਮ ਆਦਮੀ ਦਾ ਇੰਨਾ ਬੋਲਬਾਲਾ ਤੁਹਾਡੇ ਪਿੰਡ 'ਚ ਕਿਉਂ?
ਕਿਉਂ ਕੰਮ ਕੀਤੇ ਆ ਸਰਪੰਚ ਨੇ ਵੀ, ਅਹ ਦੂਜਾ ਆਪਣੇ ਲਾਡੀ ਸਿੰਘ ਨੇ ਵੀ, ਉਸਨੇ ਕੰਮ ਬਹੁਤ ਕੀਤੇ, ਹਾਂਜੀ, ਤਾਂ ਕਰਕੇ।
ਇੱਥੋਂ ਦੇ ਕੈਂਡੀਡੇਟ ਕਰਮਜੀਤ ਅਨਮੋਲ ਆ, ਉਹਨਾਂ ਨੂੰ ਜਾਣਦੇ ਤੁਸੀਂ?
ਹਾਂਜੀ।
ਕਿਵੇਂ ਜਾਣਦੇ?
ਉਹਨਾਂ ਨੂੰ ਪਹਿਲਾਂ ਫਿਲਮਾਂ ਫਿਲਮਾਂ 'ਚ ਹੀ ਵੇਖਿਆ ਸੀਗਾ।
ਅੱਛਾ ਜੀ।
ਹਾਂਜੀ, ਤੇ ਹੁਣ ਉਹ ਰਾਜਨੀਤੀ 'ਚ ਆਏ ਆ।
ਇਹ ਦੋ ਢਾਈ ਸਾਲ ਤੋਂ ਜਿਹੜੇ ਕੰਮ ਕੀਤੇ ਆ, ਜਿਵੇਂ ਛੇ ਸੌ ਯੂਨਿਟ ਸੀ ਜਾਂ ਹੋਰ ਡਾਕਟਰੀ ਸਹਾਇਤਾ ਪੁਲਿਸ ਵੀ ਦਿੰਦੀ ਪਈ, ਗੱਡੀਆਂ ਲੱਗੀਆਂ ਹੋਈਆਂ ਵਾ, ਤੇ ਹੋਰ ਸਰਕਾਰੀ ਦਰਬਾਰੇ ਜਦੋਂ ਆਪਾਂ ਜਾਂਦੇ ਆ, ਦਫ਼ਤਰਾਂ ਦੇ ਵਿੱਚ ਖੱਜਲ ਖੁਆਰੀ ਘੱਟ ਹੁੰਦੀ ਆ, ਉਹ ਉਹਨਾਂ ਨੂੰ ਤੁਸੀਂ ਕਿੱਦਾਂ ਦੇਖਦੇ ਹੋ? ਉਹਨਾਂ ਨੂੰ ਠੱਲ ਪਈ ਆ ਕਿ ਪਹਿਲਾਂ ਉੱਦਾਂ ਹੀ ਹੋ ਰਹੀ ਸੀ ਜਾਂ ਪਹਿਲਾਂ ਵਾਰੀ ਹੋ ਰਿਹਾ?
ਨਹੀਂ, ਠੱਲ ਤਾਂ ਪਈ ਆ, ਚਲੋ ਕੰਮ ਹੁੰਦੇ ਆ, ਟਾਈਮ ਸਿਰ ਜਾਈਦਾ ਤੇ ਵਧੀਆ ਇੱਜ਼ਤ ਮਾਨ ਨਾਲ ਬੁਲਾਉਂਦੇ ਆ ਸਾਰੇ।
ਕੀ ਤੁਹਾਨੂੰ ਲੱਗਦਾ ਕਰਮਜੀਤ ਅਨਮੋਲ ਇੱਥੇ ਜਿੱਤ ਜਾਣਗੇ ਜਾਂ ਟੱਕਰ ਹੋਊਗੀ?
ਹਾਂ,
ਕਿਹਦੇ ਨਾਲ ਮੁਕਾਬਲਾ ਹੋ ਰਿਹਾ ਇਹਦਾ?
ਮੁਕਾਬਲਾ ਤਾਂ ਵੇਖੋ ਕੁਛ ਕਹਿ ਨਹੀਂ ਸਕਦੇ, ਬਾਕੀ ਸਾਡੇ ਪਿੰਡ ਦਾ ਅਸੀਂ ਤਾਂ ਕਹਿ ਸਕਦੇ ਹਾਂ ਵੀ ਆਮ ਆਦਮੀ ਦੀ ਵੋਟ ਜ਼ਿਆਦਾ ਨਿਕਲੂਗੀ ਇੱਥੋਂ।
ਆਮ ਆਦਮੀ ਪਾਰਟੀ।
ਹਾਂਜੀ।
ਹਾਂਜੀ, ਤੁਸੀਂ ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਂ ਜੀ ਤੁਹਾਡਾ?
ਮੁਖਤਿਆਰ ਸਿੰਘ।
ਮੁਖਤਿਆਰ ਸਿੰਘ ਜੀ।
ਹਾਂਜੀ।
ਅਹ ਕਿਹਦੀ ਸਰਕਾਰ ਆਉਣ ਵਾਲੇ ਸਮੇਂ 'ਚ ਬਣ ਸਕਦੀ ਹੈ?
ਹੁਣ
ਅਕਾਲੀ, ਕਾਂਗਰਸ, ਆਮ ਆਦਮੀ, ਬੀਜੇਪੀ?
ਜਾਂ ਮਤਲਬ ਵੀ ਕਾਂਗਰਸ ਜਾਂ ਮਤਲਬ ਵੀ ਇਹੋ ਹੀ ਝਾੜੂ ਵਾਲੇ ਦੇ ਰੱਬ ਤੇ ਬੀਜੇਪੀ ਦਾ ਤਾਂ ਘੱਟ ਹੀ ਹੈ।
ਇਹਨਾਂ ਟੱਕਰ ਲੱਗਦੀ ਦੋਵਾਂ ਦੀ।
ਹਾਂ।
ਤੁਹਾਨੂੰ ਲੱਗਦਾ ਤੁਹਾਡੇ ਪਿੰਡ ਦੇ ਵਿੱਚ ਕਿਵੇਂ ਦੇ ਕੰਮ, ਕਿਹਨੇ ਕੰਮ ਕੀਤੇ ਸਭ ਤੋਂ ਵੱਧ, ਕਿਹੜੀਆਂ ਸਰਕਾਰ ਨੇ ਕੀਤੇ?
ਹਾਂਜੀ ਹਾਂਜੀ। ਕੰਮ ਤਾਂ ਜੇ ਗਿਣੀਏ ਤੇ ਪਹਿਲੋਂ ਤਾਂ ਮਤਲਬ ਅਕਾਲੀਆਂ ਨੇ ਬਹੁਤ ਕੰਮ ਕੀਤੇ ਤੇ ਕਾਂਗਰਸ ਨੇ ਇਹਨਾਂ ਦੇ ਤਾਂ ਮਤਲਬ ਵੀ ਹੁਣ ਲਾਰੇ ਹੀ ਜਿਹੜੇ ਕ- ਇਕੱਲਾ ਇਹ ਜ਼ਰੂਰ ਕਰਤਾ ਇਹਨਾਂ ਵੀ ਮਾਫ, ਜਿਹੜੀ ਸਾਨੂੰ ਕਣਕ ਮਤਲਬ ਆਉਂਦੀ ਸੀ ਅੱਗੇ ਛਵਾਈ ਬਾਅਦ, ਉਹ ਵੀ ਦੋ ਸਾਲ ਹੋ ਗਏ, ਢਾਈ ਸਾਲ ਹੋ ਗਏ ਕਣਕ ਨਹੀਂ ਮਿਲੀ ਸਾਨੂੰ।
ਹੂੰ ਹੂੰ
ਗੱਟਾ ਕਣਕ ਦਾ ਮਿਲਦਾ ਹੁੰਦਾ ਸੀ। ਬਾਕੀ ਸੈਂਟਰ ਸਾਨੂੰ ਦਿੱਤੀ ਆ ਦਸ, ਕਦੀ ਦਸ ਕਿਲੋ ਦੇ ਦਿੱਤੀ, ਕਦੀ ਵੀਹ ਕਿਲੋ ਦੇ ਦਿੱਤੀ। ਹਾਂ, ਬਿੱਲ ਨਹੀਂ ਜੀ ਆਉਂਦਾ।
ਬਿੱਲ ਆਉਂਦਾ? ਬਿੱਲ ਨਹੀਂ ਆਉਂਦਾ।
ਨਾ ਨਾ।
ਚਲੋ ਜੀ, ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਜੀ ਆਪਣਾ?
ਮ- ਮੇਰਾ ਨਾਮ ਮਰਕਸ ਹੈ ਜੀ।
ਇਹੀ ਪਿੰਡ ਆਪਣਾ?
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ, ਤੁਹਾਨੂੰ ਲੱਗਦਾ ਕਿਹੜੀ ਸਰਕਾਰ ਐਤਕੀ ਬਣ ਸਕਦੀ ਹੈ?
ਸਰਕਾਰ ਹੈ ਜੀ ਬੰਨੂ ਤਾਂ ਹੁਣ ਤੇ ਸੈਂਟਰ ਤਾਂ ਕਾਂਗਰਸ ਹੀ ਬਣੇਗੀ ਸੌ ਪਰਸੈਂਟ।
ਕਾਂਗਰਸ ਬਣੇਗੀ?
ਸੌ ਚੋਂ ਸੌ ਅਸੀਂ ਗਿਣਦੇ।
ਹਵਾ ਕਹਿੰਦੇ ਫਿਰ ਬੀਜੇਪੀ ਦੀ ਹੈ, ਸੁਣਨ ਦੇ ਵਿੱਚ ਆ ਰਿਹਾ।
ਬੀਜੇਪੀ ਦੀ ਹਵਾ ਤਾਂ ਲੱਖ ਹੋਵੇ, ਵਿਰੋਧ ਵੀ ਬੀਜੇਪੀ ਦਾ ਹੀ ਹੈ ਨਾ, ਕਾਂਗਰਸ ਦਾ ਵਿਰੋਧ ਨਹੀਂ ਹੈ।
ਹਾਂਜੀ ਹਾਂਜੀ। ਹੂੰ ਹੂੰ।
ਜੇ ਕੋਈ ਗਿਣੇ ਕਾਂਗਰਸ ਦਾ ਵਿਰੋਧ ਨਹੀਂ ਹੈ। ਕਾਂਗਰਸ ਸਰਕਾਰ ਨੂੰ ਫਿਰ ਵੀ ਲੋਕ ਚਾਹੁੰਦੇ ਆ, ਮਨੋਂ ਦਿਲੋਂ ਚਾਹੁੰਦੇ ਆ।
ਚਾਹੁੰਦੇ
ਜੇ ਸਾਡੇ ਪਿੰਡ ਵਾਲ ਹਿਸਾਬ ਲਾਈਏ ਤੇ ਅਸੀਂ ਇੱਥੇ ਹੀ ਇਹ ਗੱਲ ਕਰਦੇ ਹਾਂ, ਭਾਵੇਂ ਲੱਖ ਹੈ ਕਿਵੇਂ ਵੀ, ਫਿਰ ਸਰਕਾਰ ਵੈਸੇ ਚੰਗੀ ਸੀ।
ਕਿ ਕਾਂਗਰਸ ਦੇ ਕਿਹੜੇ ਇਹੋ ਜਿਹੇ ਕੰਮ ਸੀ ਜਿਹੜੇ ਤੁਹਾਨੂੰ ਬਹੁਤ ਵਧੀਆ ਚੰਗੇ ਲੱਗੇ?
ਕਾਂਗਰਸ ਦੇ ਕੋਈ ਕਿਸੇ ਨਾਲ ਧੱਕਾ ਨਹੀਂ ਹੋ ਰਿਹਾ ਜੀ, ਕਿਸੇ ਸਰਕਾਰ 'ਚ ਕੋਈ ਨਜਾਇਜ਼ ਕੋਈ ਸਹੂਲਤਾਂ ਹੀ ਸਹੂਲਤਾਂ ਜੋ ਕਿਹਾ ਉਹ ਮਿਲਿਆ।
ਹਾਂ, ਜਿਹੜੀਆਂ ਸਹੂਲਤਾਂ ਠੀਕ ਦਿੱਤੀਆਂ ਸਰਕਾਰ ਨੇ, ਉਹ ਮਿਲਿਆ ਸਾਨੂੰ।
ਜੋ ਕਿਹਾ ਉਹਨੇ ਮਿਲਿਆ।
ਦਿੱਤਾ ਵੀ ਹੈ।
ਆਮ ਆਦਮੀ ਪਾਰਟੀ ਦੇ ਕੰਮਾਂ ਨੂੰ ਕਿਵੇਂ ਦੇਖਦੇ ਹੋ?
ਅਸੀਂ ਆਮ ਆਦਮੀ ਕਾ ਦੇ ਕੰਮ ਵੀ ਠੀਕ ਹੈ, ਬਹੁਤ ਵਧੀਆ ਹੈ ਕੰਮ ਜਿਵੇਂ ਸਰਕਾਰ ਹੈ ਹਾਲੇ। ਜਿਵੇਂ ਆਉਣ ਵਾਲੇ ਦਿਨਾਂ 'ਚ ਇਹਨਾਂ ਦੀ ਵੀ ਜੇ ਕਿਤੇ ਅੱਛੇ ਤਰੀਕੇ ਨਾਲ ਕੰਮ ਹੋਣਗੇ ਤੇ ਆਉਣ ਵਾਲੇ ਦਿਨਾਂ 'ਚ ਲੋਕ ਇਹਨਾਂ ਨੂੰ ਵੀ ਚਾਹਣਗੇ।
ਇੱਥੇ ਅ, ਫਰੀਦਕੋਟ ਹਲਕੇ ਦੇ ਵਿੱਚ ਇੱਕ ਫਿਲਮੀ ਚਿਹਰਾ ਅ, ਜਾਂ ਉਹਦੀ ਟੱਕਰ ਕਿਹਦੇ ਨਾਲ ਕਹਿ ਸਕਦੇ ਹਾਂ, ਮਤਲਬ ਇੱਕ ਮੁਕਾਬਲਾ ਕਿਹਨਾਂ ਨਾਲ ਕਹਿ ਸਕਦਾ? ਬਹੁਤ ਜ਼ਿਆਦਾ ਕੈਂਡੀਡੇਟ ਇੱਥੇ ਫਰੀਦਕੋਟ ਹਲਕੇ ਦੇ ਵਿੱਚ ਵੀ ਉਤਰੇ ਹੋਏ ਆ ਮੈਦਾਨ ਦੇ ਵਿੱਚ। ਹੰਸਰਾਜ ਹੰਸਰਾਜ ਹੰਸ ਇੱਕ ਨਾਮੀ ਚਿਹਰਾ।
ਮੈਦਾਨ ਤੇ ਮੈਦਾਨੀ ਤਾਂ ਜੋ ਮਰਜ਼ੀ ਆ ਜੇ ਜੀ, ਜਿੱਤੂਗਾ ਤਾਂ ਅਨਮੋਲ ਗਗਨ।
ਵਿਜੇ ਜਿੱਤੇਗਾ ਅਨਮੋਲ।
ਹਾਂਜੀ, ਇਹ ਹੈ।
ਹਾਂ, ਕੋਈ ਸਰਕਾਰ ਹੈ ਨਾ ਮੌਜੂਦਾ ਸਰਕਾਰ।
ਸਰਕਾਰ ਕੇਂਦਰ ਦੇ ਵਿੱਚ ਕਾਂਗਰਸ ਦੀ ਆ ਸਕਦੀ ਆ। ਸੋ ਵੀਰ ਜੀ ਦਾ ਕਹਿਣ ਦਾ ਮਤਲਬ ਕੇਂਦਰ ਦੇ ਵਿੱਚ ਸਰਕਾਰ ਕਾਂਗਰਸ ਦੀ ਆ ਸਕਦੀ ਹੈ, ਫਰੀਦਕੋਟ ਹਲਕੇ ਦੇ ਵਿੱਚ ਕਰਮਜੀਤ ਅਨਮੋਲ ਆ ਸਕਦੇ ਆ।
ਹਾਂਜੀ ਹਾਂਜੀ।
ਇਹ ਜਿਹੜੇ ਪਹਿਲਾਂ ਕਾਂਗਰਸ ਨੇ ਕੰਮ ਕੀਤੇ ਉਹਨਾਂ ਤੋਂ ਵੀ ਖੁਸ਼ ਆ, ਲੇਕਿਨ ਜਿਹੜੇ ਹੁਣ ਆਮ ਆਦਮੀ ਪਾਰਟੀ ਦੇ ਕੰਮ ਆ ਉਸ ਤੋਂ ਵੀ ਇਹ ਜ਼ਿਆਦਾ ਲੋਕ ਬਹੁਤ ਜ਼ਿਆਦਾ ਖੁਸ਼ ਆ। ਸੋ ਇੱਧਰ ਆਪਾਂ ਗੱਲਬਾਤ ਕਰਦੇ ਹਾਂ ਭਾਈ ਸਾਹਿਬ ਨਾਲ। ਬਾਪੂ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕੀ ਹਾਲ ਚਾਲ ਜੀ?
ਠੀਕ ਹੈ, ਠੀਕ ਹੈ।
ਕਿਹਦੀ ਸਰਕਾਰ ਬਣ ਸਕਦੀ ਹੈ ਐਤਕੀ ਭਲਾ?
ਇਹ ਅਸੀਂ ਤਾਂ ਕੁਛ ਨਹੀਂ ਕਹਿ ਸਕਦੇ, ਉਹ ਮਹਾਰਾਜ ਜਾਣਦਾ।
ਮਹਾਰਾਜ ਜਾਣਦਾ।
ਹਾਂ, ਨਹੀਂ ਪਾਈਆਂ ਤਾਂ ਹੈਗੀਆਂ, ਪਰ ਇਸ ਟਾਈਮ ਨਹੀਂ ਅਸੀਂ ਕੁਝ ਵੀ ਕਹਿ ਸਕਦੇ ਨਾ।
ਵੋਟ ਨਹੀਂ ਪਾਈ ਕਦੇ ਕਿ ਪਾਈ ਕਦੇ? ਹਾਂ, ਨਹੀਂ ਕਹਿ ਸਕਦੇ। ਕਿਵੇਂ ਹੋ?
ਇਹ ਨਾ ਸਿੱਧਾ ਬੰਦਾ।
ਚਲੋ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ, ਠੀਕ ਠਾਕ ਹੋ?
ਹਾਂ, ਵਧੀਆ ਵਧੀਆ ਜੀ।
ਕਿਵੇਂ ਵੋਟਾਂ ਦਾ ਬਹੁਤ ਜ਼ਿਆਦਾ ਜ਼ੋਰ ਚੱਲਦਾ?
ਹਾਂਜੀ, ਸਾਰੀਆਂ ਪਾਰਟੀਆਂ ਆਉਂਦੀਆਂ ਨੇ।
ਹਾਂਜੀ। ਹੂੰ ਹੂੰ ਕਿਹੜੀ ਪਾਰਟੀ ਤੁਹਾਨੂੰ ਚੰਗੀ ਲੱਗਦੀ, ਕਿਹਨਾਂ ਦੇ ਕੰਮ ਚੰਗੇ ਲੱਗਦੇ? ਉਮਰ ਲੰਘ ਚਲੀ ਤੁਹਾਡੀ ਅੱਜ ਤੱਕ।
ਹੂੰ। ਅਸੀਂ ਤਾਂ ਵੀ ਐਵੇਂ ਝੂਠ ਨਹੀਂ ਮਾਰਨਾ, ਝਾੜੂ ਵਾਲਿਆਂ ਨੂੰ ਪਾਉਣੀ ਆ।
ਅੱਛਾ ਜੀ।
ਹਾਂ, ਪਹਿਲਾਂ ਕਾਂਗਰਸ ਨੂੰ ਵੀ ਪਾਉਂਦੇ ਸੀ।
ਪਹਿਲਾਂ ਕਿਹਨਾਂ ਨੂੰ ਪਾਉਂਦੇ ਸੀ? ਕਾਂਗਰਸ ਨੂੰ।
ਹਾਂ ਹਾਂ ਹਾਂ,
ਕਾਂਗਰਸ ਤੋਂ ਬਦਲ ਕੇ ਹੁਣ ਝਾੜੂ ਵਾਲੇ ਬਣ ਗਏ, ਆਮ ਆਦਮੀ। ਇਹਨਾਂ ਦੇ ਦੋ ਸਾਲ ਦੇ ਕੰਮ ਨੂੰ ਕਿਵੇਂ ਵੇਖਦੇ ਹੋ, ਚੰਗੇ ਲੱਗੇ ਜਾਂ ਕਿਵੇਂ ਲੱਗੇ?
ਉਹ ਸਾਨੂੰ ਤਾਂ ਚੰਗੀ ਲੱਗੇ, ਪਰ ਲਾਈਟ ਵਾਧੂ ਮਿਲਦੀ ਸਾਨੂੰ,
ਹਾਂਜੀ। ਕਦੇ ਬਿੱਲ, ਕਣਕ ਕਿੱਦਾਂ ਦੀ ਮਿਲਦੀ?
ਬਿੱਲ ਮਾਫ, ਕਣਕ ਵਧੀਆ।
ਹੋਰ ਕੋਈ ਕੰਮ ਜਿਹੜੇ ਪਹਿਲਾਂ ਨਾ ਹੁੰਦੇ ਹੁਣ ਹੋਣ ਲੱਗ ਗਏ ਭਲਾ?
ਹਾਂ ਹਾਂ, ਹੁੰਦੇ ਆ।
ਇਹ ਕੀ ਨਾਂ ਸੀ ਬਾਪੂ ਜੀ ਆਪਣਾ?
ਪਿਆਰਾ ਸਿੰਘ।
ਪਿਆਰਾ ਸਿੰਘ। ਇਹ ਸਨ ਬਾਪੂ ਪਿਆਰਾ ਸਿੰਘ ਜੀ, ਪਿੰਡ ਬਾਜੇ ਕੇ, ਫਰੀਦਕੋਟ ਹਲਕਾ ਪੈਂਦਾ ਹੈ। ਇੱਥੇ ਆਪਾਂ ਪਿੰਡ ਦੇ ਵਿੱਚ ਜ਼ੀਰੋ ਲੈਵਲ ਤੇ ਆ ਕੇ ਵੀ ਜਾਣਨ ਦੀ ਕੋਸ਼ਿਸ਼ ਕੀਤੀ ਆ ਕਿ ਕਿਹੋ ਜਿਹਾ ਲੋਕਾਂ ਦੇ ਅੰਦਰ ਮਾਹੌਲ ਚਾਲ ਆ ਔਰ ਕਿਹੜੀ ਸਰਕਾਰ ਚਾਹੁੰਦੇ ਆ ਲੋਕ। ਕਰਮਜੀਤ ਅਨਮੋਲ ਨੂੰ ਚਾਹੁੰਦੇ ਆ ਔਰ ਪਹਿਲੀਆਂ ਸਰਕਾਰਾਂ ਨੇ ਜਿਹੜੇ ਕੰਮ ਕੀਤੇ ਆ। ਇੱਧਰ ਵੀਰ ਜੀ ਹੁਣੇ ਗੱਲਬਾਤ ਕੀਤੀ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਜੀ?
ਹਾਂਜੀ, ਵਧੀਆ ਭਾਜੀ।
ਠੀਕ ਠਾਕ ਹੋ ਜੀ?
ਹਾਂਜੀ, ਵਧੀਆ ਠੀਕ।
ਵੋਟ ਬਣੀ ਆ?
ਵੋਟ ਨਹੀਂ ਬਣੀ ਹੈ ਜੀ।
ਵੋਟ ਨਹੀਂ ਬਣੀ।
ਹਾਂਜੀ।
ਤੇ ਤੁਹਾਨੂੰ ਲੱਗਦਾ ਕਿਹੜੀ ਸਰਕਾਰ ਆਉਣ ਵਾਲੇ ਸਮੇਂ 'ਚ ਬਣ ਸਕਦੀ ਆ?
ਇਹ ਤਾਂ ਜੀ ਸਮਾਂ ਹੀ ਦੱਸੂ ਕੀ ਬਣਦਾ।
ਕਿੰਨੀ ਉਮਰ ਹੋ ਗਈ?
ਮੇਰੀ ਅਠਾਰਾਂ ਸਾਲ।
ਅਠਾਰਾਂ ਸਾਲ ਹੋ ਗਈ।
ਹਾਂਜੀ।
ਵੋਟ ਨਹੀਂ ਬਣਵਾਈ ਅਜੇ?
ਨਹੀਂ ਜੀ।
ਕਿਉਂ, ਲੋੜ ਨਹੀਂ ਸਮਝੀ?
ਲੋੜ ਸਮਝੀ ਹੈ ਜੀ।
ਜਦੋਂ ਲੋੜ ਕੋਈ ਨਹੀਂ ਕਰਦਾ ਕੰਮ।
ਹੋਰ ਇੱਥੇ ਆਪਣੇ ਫਰੀਦਕੋਟ ਹਲਕੇ 'ਚ ਕੌਣ ਜਿੱਤ ਸਕਦਾ ਭਲਾ?
ਇਸ ਟਾਈਮ ਤਾਂ ਕੰਮ ਤੇ ਇੰਨਾ ਜੀ, ਤੈਨੂੰ ਕੁਛ ਨਹੀਂ ਦੱਸ ਸਕਦਾ ਵੀਰ ਮੈਂ।
ਕਿਉਂ?
ਇਸ ਟਾਈਮ ਤਾਂ ਜੋ ਸਮਾਂ ਚੱਲਦਾ ਜੀ।
ਆਮ ਬਣ ਵੋਟਾਂ ਨੂੰ ਆਈ ਸਾਨੂੰ ਤਾਂ ਆਪਦੇ ਨਾ।
ਠੀਕ ਹੈ।
ਸੋ ਨਹੀਂ ਬੋਲਣਾ ਚਾਹੁੰਦੇ ਇਹ ਵੀਰ। ਸੋ ਇਦਾਂ ਹੀ ਕਰਕੇ ਕੋਈ ਕੈਮਰੇ ਸਾਹਮਣੇ ਬੋਲਣਾ ਚਾਹੁੰਦਾ ਹੈ ਤੇ ਕੋਈ ਕੈਮਰੇ ਸਾਹਮਣੇ ਨਹੀਂ ਬੋਲਣਾ ਚਾਹੁੰਦਾ, ਲੇਕਿਨ ਹਰ ਇੱਕ ਆਪਣ ਇਨਸਾਨ ਨੂੰ ਅੱਜ ਆਪਣਾ ਹੱਕ, ਰਾਈਟ ਬੋਲਣ ਦਾ ਹੱਕ ਆ, ਸੋ ਆਪਣੀ ਮੰਗ ਰੱਖਣ ਦਾ ਹੱਕ ਆ। ਬੋਲਣਾ ਜੀ ਕੁਝ। ਸੋ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਅਸੀਂ ਨਾ ਠੀਕ ਆ।
ਹੂੰ
ਇਹ ਗਾਂਹ ਪ੍ਰੋਗਰਾਮ ਕੋਈ ਨਾ ਵਧੀਆ ਕਰਨੇ ਕੰਮ, ਸਰਕਾਰਾਂ ਵਧੀਆ ਕੰਮ ਕਰਨ ਜਿਹੜਾ ਕੋਈ ਸਹੂਲਤ ਹੋਵੇ ਗਰੀਬਾਂ ਨੂੰ।
ਹੂੰ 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 ਨਹੀਂ ਹੁਣ ਸਹੂਲਤਾਂ ਮਿਲ ਰਹੀਆਂ ਜੀ?
ਹੈਂ?
ਸਹੂਲਤਾਂ ਮਿਲਦੀਆਂ ਨਹੀਂ ਪਈਆਂ ਜੀ?
ਨਹੀਂ ਜਾਂ ਕਿੱਥੇ ਨਹੀਂ ਮਿਲਦੀਆਂ ਨਹੀਂ ਜੀ।
ਕਿ ਮੰਗਦੇ ਨੇ ਸਹੂਲਤਾਂ ਤੁਸੀਂ? ਕੀ ਨਹੀਂ ਮਿਲਦਾ?
ਉਹ ਨਹੀਂ ਮਿਲਦੀਆਂ।
ਵੋਟ ਕਿਹਨੂੰ ਪਾਉਂਦੇ ਆਏ ਪਹਿਲਾਂ ਅੱਜ ਤੱਕ?
ਵੋਟ ਸਾਂਝੀ ਮਿੰਝੀ ਪਾਈ ਦੀ।
ਪੰਜ ਮੰਜ ਪਾਈ ਆਈ।
ਹੋਰ
ਹੁਣ ਐਤਕੀ ਐਤਕੀ ਕਿਹਨੂੰ ਮਤਲਬ ਤੁਹਾਨੂੰ ਲੱਗਦਾ ਕਿ ਕੌਣ ਬਣ ਸਕਦਾ ਐਤਕੀ ਇਸ ਵਾਰ?
ਇਹ ਇੱਥੇ ਦੱਸਾਂਗੇ ਹੁਣ ਪਤਾ, ਮੌਕਾ ਦੱਸਾਂਗੇ ਹੁਣ।
ਸ਼੍ਰੋਮਣੀ ਅਕਾਲੀ ਦਲ, ਬੀਜੇ ਬੀਜੇਪੀ, ਕਾਂਗਰਸ।
ਹੁਣ ਮੌਕਾ ਦੱਸਾਂਗੇ, ਹੁਣ ਮੌਕਾ ਦੱਸਾਂਗੇ,
ਸੋ ਇਹ ਵੀ ਮਤਲਬ ਕਿ ਕਹਿੰਦੇ ਮੌਕੇ ਤੇ ਜੋ ਉਸ ਵਕਤ ਇਲੈਕਸ਼ਨ ਵਾਲੇ ਦਿਨ ਆਵੇਗਾ, ਮੌਕੇ ਤੇ ਮੌਕੇ ਤੇ ਮੋਹਰਾਂ ਲੱਗਣਗੀਆਂ।
ਹੁਣ ਮੌਕਾ ਦੱਸਾਂਗੇ।
ਸੋ ਆਮ ਆਦਮੀ ਪਾਰਟੀ ਦੇ ਕੰਮਾਂ ਤੋਂ ਬਹੁਤ ਜ਼ਿਆਦਾ ਲੋਕ ਕੋਈ ਖੁਸ਼ ਨੇ ਤੇ ਕਈ ਖੁਸ਼ ਨਹੀਂ ਨੇ। ਸੋ ਇੱਥੇ ਵੀਰ ਜੀ ਹੁਣੀ ਖੜੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਪੂ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅਹ ਇਹੀ ਪਿੰਡ ਆ ਜੀ ਆਪਣਾ, ਪਿੰਡ ਬਾਜੇ ਕੇ?
ਹਾਂਜੀ ਹਾਂਜੀ, ਬਾਜੀ ਕੇ।
ਬਾਪੂ ਜੀ ਇਲੈਕਸ਼ਨ 'ਚ ਰਹਿ ਗਏ ਆ ਦੋ ਤਿੰਨ ਦਿਨ ਹੀ ਬਸ, ਬੰਦ ਹੋ ਜਾਣਾ ਚੋਣ, ਜਿੰਨਾ ਵੀ ਪ੍ਰਚਾਰ ਹੋ ਰਿਹਾ ਵਾ, ਔਰ ਇੱਕ ਜੂਨ ਨੂੰ ਇਲੈਕਸ਼ਨ ਆ।
ਹਾਂਜੀ,
ਤੁਹਾਨੂੰ ਲੱਗਦਾ ਕਿ ਕਿਹੜੀ ਸਰਕਾਰ ਅ, ਬਣ ਸਕਦੀ ਆ?
ਮੈਨੂੰ ਤਾਂ ਲੱਗਦਾ ਹੈ ਵੀ ਕਾਂਗਰਸ ਸਰਕਾਰ ਹੀ ਬਣੇਗੀ।
ਕਾਂਗਰਸ ਬਣੇਗੀ?
ਹਾਂਜੀ ਹਾਂਜੀ।
ਹਾਂ, ਅੱਛਾ ਜੀ। ਉਹ ਕਿਵੇਂ ਲੱਗਦਾ ਤੁਹਾਨੂੰ?
ਕਿਉਂ ਲੱਗਦਾ ਇਸ ਤਰ੍ਹਾਂ ਵੀ ਜਿਵੇਂ ਆਪਣੇ ਪੰਜਾਬ ਦੇ ਵਿੱਚ ਤੇਰਾਂ ਸੀਟਾਂ ਵਿੱਚੋਂ ਨੌ ਸੀਟਾਂ ਪੱਕੀਆਂ ਕਾਂਗਰਸ ਦੀ ਹੈ ਤੇ ਬਾਕੀ ਕੀ ਹੈ ਆਮ ਪਾਰਟੀ ਦੀ। ਸਮਝ ਆਈ ਗੱਲ ਹੈ? ਤੇ ਸੈਂਟਰ ਤੇ ਹਰ ਇੱਕ ਬੰਦੇ ਨੂੰ ਕੀ ਹੈ ਜ਼ਰੂਰਤ ਇਹੀ ਹੈ ਵੀ ਮੋਦੀ ਦੀ ਕੀ ਹੋਵੇ। ਹੂੰ ਉੱਥੇ ਮੋਦੀ ਨੂੰ ਉਤਾਰਨਾ ਜ਼ਰੂਰੀ ਹੈ, ਜੇ ਨਹੀਂ ਉਤਰਦਾ ਤਾਂ ਫਿਰ ਹਿੰਦੁਸਤਾਨ ਦਾ ਕੀ ਹੈ, ਕੁਛ ਪੇੜ ਪੱਲੇ ਨਹੀਂ ਰਹਿਣਾ, ਕਿ ਜ਼ਰੂਰੀ ਕਾਂਗਰਸ ਸਰਕਾਰ ਉੱਥੇ ਆਏਗੀ।
ਪੰਜਾਬ ਦੇ ਵਿੱਚ ਅ, ਕਿਵੇਂ ਦੇਖਦੇ ਹੋ ਆਮ ਆਦਮੀ ਪਾਰਟੀ ਦੋ ਸਾਲ ਢਾਈ ਸਾਲ ਤੋਂ ਕੰਮ ਕਰ ਰਹੀ ਹੈ, ਇਹਨਾਂ ਦੇ ਕੰਮਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਬਹੁਤ ਵਧੀਆ, ਦੋ ਸਾਲ ਹੋ ਗਏ ਨੇ ਵੀ ਕਾਰੋਬਾਰ ਬਹੁਤ ਵਧੀਆ ਕਰ ਰਹੇ।
ਪਹਿਲੀਆਂ ਸਰਕਾਰਾਂ ਨਾਲੋਂ?
ਹਾਂ ਹਾਂ, ਪਹਿਲੀਆਂ ਸਰਕਾਰਾਂ ਨਾਲੋਂ ਬਹੁਤ ਵਧੀਆ ਹੈ ਕਿ ਉਹਨਾਂ ਦੋ ਸਾਲਾਂ ਵਿੱਚ ਜਿੰਨਾ ਵੀ ਕੀ ਕੀਤਾ ਹੈ, ਵਿਕਾਸ ਬੜਾ ਵਧੀਆ ਕਰ ਰਿਹਾ ਹੈ ਕਿ ਜ਼ੋਰ ਮਾਰ ਰਿਹਾ ਜੋ ਦਵਿੰਦਰ ਸਿੰਘ ਲਾਡੀ ਢੋਸ, ਉਹ ਪੂਰਾ ਆਪਦੇ ਵੱਲੋਂ ਕੀ ਕਰ ਰਿਹਾ, ਜ਼ੋਰ ਮਾਰ ਰਿਹਾ। ਹਾਂ,
ਇੱਥੇ ਹਲਕਾ ਫਰੀਦਕੋਟ ਦੇ ਵਿੱਚ ਨਾਮੀ ਚਿਹਰੇ ਆ, ਜਿਹਦੇ ਵਿੱਚ ਹੰਸਰਾਜ ਹੰਸ ਪੁਰਾਣੇ ਆ, ਲੀਡਰ ਵੀ ਆ ਔਰ ਨਾਮੀ ਵੀ ਆ, ਨਾਂ ਵੀ ਉਹਨਾਂ ਦਾ। ਉਹਨਾਂ ਦੇ ਮੁਕਾਬਲੇ ਆਮ ਆਦਮੀ ਪਾਰਟੀ ਨੇ ਕਰਮਜੀਤ ਅਨਮੋਲ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ। ਤੁਹਾਨੂੰ ਲੱਗਦਾ ਕਿਹਦੇ ਨਾਲ ਟੱਕਰ ਹੋ ਸਕਦੀ ਹੈ, ਸ਼੍ਰੋਮਣੀ ਅਕਾਲੀ ਦਲ, ਕਾਂਗਰਸ ਦੇ ਨਾਲ ਜਾਂ ਬੀਜੇਪੀ ਦੇ ਨਾਲ? ਇਹ ਕਿਹਨਾਂ ਦੀ ਟੱਕਰ ਹੋ ਸਕਦੀ?
ਇੱਥੇ ਆਮ ਪਾਰਟੀ ਮਨਮੋਹਨ ਸਿੰਘ ਕੱਢੇਗਾ।
ਫਰੀਦਕੋਟ ਹਲਕਾ, ਕਰ- ਫਰੀਦਕੋਟ ਦੇ ਵਿੱਚ।
ਹਾਂ ਹਾਂ, ਫਰੀਦਕੋਟ ਤੋਂ।
ਸੋ ਇਹਨਾਂ ਦਾ ਕਹਿਣਾ ਕਿ ਫਰੀਦਕੋਟ ਹਲਕੇ ਦੇ ਵਿੱਚੋਂ ਕਰਮਜੀਤ ਅਨਮੋਲ ਨੂੰ ਲੋਕ ਚਾਹੁੰਦੇ। ਅੱਗੇ ਹੋਰ ਵੀ ਜਿਹਨਾਂ ਗੱਲਬਾਤ ਕਰਦੇ ਆ ਵੀ ਜੀ, ਉਹਨਾਂ ਦਾ ਹੋ ਹੋ ਗਿਆ ਜੀ।
ਇਹਨਾਂ ਨੇ ਕਰਾ ਨਹੀਂ, ਨਹੀਂ, ਉਹਨਾਂ ਨਾਲ ਕਰਾ ਦੇ, ਮੈਨੂੰ ਐਡੀ ਗੱਲਬਾਤ ਨਹੀਂ ਆਉਂਦੀ।
ਤੁਹਾਡਾ ਨਾਮ ਕੀ? ਸੋ ਇਹ ਵੀ ਜੀ ਨਹੀਂ ਬੋਲਣਾ ਚਾਹੁੰਦੇ, ਅਹ,
ਮੈਂ ਕੀ ਕਹਾਂ?
ਕੱਟ ਦੇ।